ਤੇ ਆ ਰਹੇ ਨੇ, ਆਮ ਤਾਂ ਕੋਈ ਬੰਦਾ ਲੰਘ ਹੀ ਨਹੀਂ ਸਕਦਾ।
ਟਰੈਕਟਰ ਬਹੁਤ ਦੂਰੋਂ ਦੂਰੋਂ ਵੀਰ ਮੇਰੇ ਬਹੁਤ ਵਧੀਆ ਸੇਵਾ ਕਰ ਰਹੇ, ਦੂਰੋਂ ਦੂਰੋਂ ਆ ਕੇ ਟਰੈਕਟਰ ਤੇ ਸਾਰੀ ਦਿਹਾੜੀ ਇੱਥੇ ਲੱਗੇ ਖੜੇ ਆ। ਵੱਜ ਗਿਆ ਵਾ, ਇੱਥੋਂ ਵੀ ਕੋਈ ਮੇਰੀ ਆਵਾਜ਼ ਸੁਣਦਾ, ਮੈਂ ਉਹਨਾਂ ਦੇ ਅਗਾੜੀ ਬੇਨਤੀ ਕਰਨੀ ਚਾਹੁੰਦਾ, ਟਰੈਕਟਰ ਤੋਂ ਵੱਧ ਤੋਂ ਵੱਧ ਚੜ੍ਹ ਕੇ ਟਰੈਕਟਰ ਲੈ ਕੇ ਆਉਣ ਇੱਥੇ।
ਲੀਡਰ ਵੀ ਆਏ ਨੇ, ਕਲਾਕਾਰ ਵੀ ਆਏ ਨੇਗੇ।
ਜਿਹੜੇ ਭਗਵੰਤ ਮਾਨ ਆਇਆ, ਉਹ ਤੇ ਉਦਣ ਇੱਥੋਂ ਪੁਲ ਤੋਂ ਹੀ ਘੁੰਮ ਕੇ ਚੱਲ ਗਿਆ ਵਾ। ਸੁਖਬੀਰ ਬਾਦਲ ਆਇਆ, ਉਹਨੇ ਉੱਥੋਂ ਆ ਕੇ ਪੈਸੇ ਵੀ ਦਿੱਤੇ ਆ ਤੇ ਬਾਬੇ ਸੁੱਖਾ ਉਹਨੂੰ ਵੀ ਦੇ ਕੇ ਗਏ। ਉਦਣ ਉਹਨਾਂ ਨੇ ਆਖਿਆ ਵੀ ਬਾਬਾ ਜੀ ਬੰਨ ਬਣਾਓ ਜਿੱਦਾਂ ਵੀ ਵੱਜਦਾ ਵਾ, ਜਿਹੜਾ ਇਹ ਟੁੱਟਾ ਜਿੱਥੋਂ ਇੱਥੋਂ ਤੋੜ ਟੁੱਟੀ ਉੱਥੋਂ ਉੱਥੋਂ ਵਧੀਆ ਬਣਾਓ ਤੇ ਕੋਈ ਗੱਲ ਨਹੀਂ, ਜੇ ਤੁਹਾਨੂੰ ਤੇਲ ਦੀ ਲੋੜ ਪਈ, ਜਿੰਨੇ ਵੀ 1000 ਲੀਟਰ ਦੀ ਪਈ, ਮੈਂ ਤੁਹਾਨੂੰ ਭੇਜੂੰਗਾ।
ਸਰਕਾਰ ਦਾ ਕੀ ਲੱਗਿਆ ਜੀ ਇੱਥੇ?
ਸਰਕਾਰ ਦਾ ਇੱਕ ਪੈਸਾ ਵੀ ਨਹੀਂ ਇੱਥੇ ਲੱਗਿਆ।
ਮੈਮ, ਇਹ ਬੇਟਾ ਮੇਰਾ, ਇਹਦੀ ਬਾਂਹ ਜਿਹੜੀ ਨਾ, ਜਿਹੜੀਆਂ ਜਮਾਂਦਰੂ ਹੀ ਆ, ਨਸਾਂ ਬਲੌਕ ਹੋ ਗਈਆਂ ਵਾ ਇਹਦੀਆਂ। ਤੇ ਉਹ ਡਾਕਟਰਾਂ ਨੇ ਇਹਦਾ ਖਰਚਾ ਦੱਸਿਆ ਲੱਖ ਤੋਂ 1.5 ਲੱਖ ਰੁਪਏ।
ਬਹੁਤ ਔਖਾ ਭੈਣੇ, ਘਰ ਵੀ ਗਏ ਹਨਾ, ਤੇ ਆਪਾਂ ਸੋਚ ਵੀ ਨਹੀਂ ਸਕਦੇ ਹਨਾ ਵੀ ਬੱਚਾ ਵੀ ਠੀਕ ਨਹੀਂ ਗਾ।
ਉਹ ਨਾ ਫਸਲ ਤੋਂ ਹੀ ਤੇ ਸਾਰਾ ਕੁਝ ਜੱਟ ਨੇ ਕਰਨਾ ਹੁੰਦਾ।
ਠੀਕ ਕਰਨੀ ਬਾਂਹ ਹੈ। ਲੋ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚੇ ਆ, ਤੁਹਾਨੂੰ ਦੌਰਾ ਅਸੀਂ ਕਰਾਇਆ ਤੇ ਤੁਸੀਂ ਦੇਖੋ ਵੀ ਕਿੰਨੀ ਕਿੰਨੀ ਰੇਤ ਆ ਗਈ। ਹੁਣ ਕਿਹਨੇ ਚੱਕਣਾ ਇਹਨੂੰ? ਸਰਕਾਰ ਨੇ ਵੀ ਕਹਿੰਦੇ ਟਾਈਮ ਥੋੜਾ ਦਿੱਤਾ ਹੈ ਤੇ ਕਹਿੰਦੇ ਵੀ ਵੈਸੇ ਤਾਂ ਵੇਚ ਸਕਦੇ ਨੇ ਕਿਸਾਨ, ਇਹ ਤਾਂ ਕਿਹਾ ਹੀ ਹੈ, ਪਰ ਉਹ ਲੈ ਕੇ ਕਿਵੇਂ ਜਾਣਗੇ? ਮਸਲਾ ਬਹੁਤ ਹੀ ਵੱਡਾ ਹੈਗਾ। ਤੇ ਸਾਡੇ ਨਾਲ ਬਾਪੂ ਜੀ ਬੈਠੇ ਨੇ, ਸੇਵਾ ਲਗਾਤਾਰ ਚੱਲ ਰਹੀ ਹੈ। ਮੇਰੇ ਵੀਰ ਦੂਰੋਂ ਦੂਰੋਂ ਆ ਰਹੇ ਹੈਗੇ, ਦੂਰੋਂ ਦੂਰੋਂ ਜਿਹਨੂੰ ਜਿਹਨੂੰ ਪਤਾ ਲੱਗਦਾ ਉਹ ਆ ਰਹੇ ਹੈ, ਸੇਵਾ ਕਰ ਰਹੇ ਹੈਗੇ। ਬਾਪੂ ਜੀ, ਠੀਕ ਹੋ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਇਹੋ ਸਰਕਾਰ ਨੂੰ ਮੈਸੇਜ ਦੇਣਾ ਚਾਹੁੰਦਾ ਆ, ਜਿਹੜਾ ਬੰਨ ਵੱਜਣ ਡਿਆ, ਇਹ ਸਾਰੀ ਸੰਗਤ ਦਾ, ਸਾਰੇ ਵੱਡੇ ਵੱਡੇ ਲੀਡਰਾਂ ਦਾ, ਵੱਡੇ ਵੱਡੇ ਬਾਬਿਆਂ ਮਹਾਂਪੁਰਸ਼ਾਂ ਦਾ, ਬਾਬੇ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ, ਬਾਬੇ ਆਪਣਾ ਬਾਬਾ ਸੀਚੇ ਵਾਲੀ ਸਾਹਿਬ, ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਲੰਗਰ ਵੀ ਪਹੁੰਚਾਉਂਦੇ ਆ, ਸੇਵਾ ਵੀ ਕਰਾਉਂਦੇ। ਸਵੇਰੇ ਵੀ ਇੱਥੇ ਆਏ, ਸਾਰਾ ਵੇਖ ਕੇ ਟਰੈਕਟਰ ਤੇ ਆ ਬਹਿ ਗਏ ਤੇ ਉਹਨਾਂ ਨੇ ਆ ਸਾਰੀ ਇੱਥੇ ਕਿਰਾਏ ਦੀ ਸੇਵਾ ਕੀਤੀ, ਮੁੜ ਕੇ ਬਾਅਦ ਚ ਗਏ ਆ। ਹੁਣ ਇਹ ਵੱਜ ਗਿਆ ਵਾ ਬਾਬਾ ਜੀ, ਆ ਇਧਰਲਾ ਵੱਜ ਗਿਆ ਵਾ, ਹੁਣ ਲੰਮਾ ਤੋੜ ਆ ਉਹ ਮੀਲ ਪੰਧ ਚ, ਪੂਰਾ ਮੀਲ ਪੰਧ ਚ। ਸਾਡੇ ਨਾਲ ਉਹ ਕੁੱਲ ਸੰਗਤ ਸੰਯੋਗ ਦਵੇ ਤੇ ਇਹ ਵਧੀਆ ਸਾਡਾ ਬੰਨ ਜਿਸ ਤਰ੍ਹਾਂ ਆ ਵੱਜ ਗਿਆ, ਇਦਾਂ ਉਹ ਵੱਜ ਜਵੇ ਤੇ ਫੇਰ ਸੰਗਤ ਨੂੰ ਸ਼ਾਂਤੀ ਮਿਲਦੀ, ਨਹੀਂ ਤੇ ਇੱਥੇ ਮਰਲਾ ਵੀ ਕਣਕ ਨਹੀਂ ਕਿਸੇ ਦੀ ਹੋਣੀ। ਤੇ ਬੜਾ ਹੀ ਔਖਾ ਹੋਇਆ ਪਿਆ ਵੀਰੇ, ਲੰਘਣ ਤੋਂ ਬਹੁਤ ਔਖਾ ਹੋਇਆ ਪਿਆ ਵਾ।
ਬਾਪੂ ਜੀ, ਟਰੈਕਟਰਾਂ ਤੇ ਆ ਰਹੇ ਨੇ, ਆਮ ਤਾਂ ਕੋਈ ਬੰਦਾ ਲੰਘ ਹੀ ਨਹੀਂ ਸਕਦਾ।
ਟਰੈਕਟਰ ਬਹੁਤ ਦੂਰੋਂ ਦੂਰੋਂ ਵੀਰ ਮੇਰੇ ਬਹੁਤ ਵਧੀਆ ਸੇਵਾ ਕਰ ਰਹੇ, ਦੂਰੋਂ ਦੂਰੋਂ ਆ ਕੇ ਟਰੈਕਟਰ ਤੇ ਸਾਰੀ ਦਿਹਾੜੀ ਇੱਥੇ ਲੱਗੇ ਖੜੇ ਆ। ਵੱਜ ਗਿਆ ਵਾ ਉਧਰਲਾ ਮੌਦਾ ਵੱਜਣ ਵਾਲਾ ਵਾ। ਇਹੋ ਵੀਰਾਂ ਦੇ ਗਾੜੀ ਬੇਨਤੀ ਆ, ਜਿਹੜਾ ਕੋਈ ਤੇਲ ਪਾਣੀ ਦੇ ਸਕਦਾ ਉਹ ਤੇਲ ਪਾਣੀ ਦਵੇ।
ਲੋੜ ਕਾਹਦੀ ਹੈ ਜੀ ਜ਼ਿਆਦਾ?
ਜਿਆਦੀ ਤੇਲ ਦੀ ਲੋੜ ਵਾ ਤੇ ਟਰੈਕਟਰਾਂ ਦੀ ਲੋੜ ਵਾ। ਜਿੱਥੋਂ ਵੀ ਕੋਈ ਮੇਰੀ ਆਵਾਜ਼ ਸੁਣਦਾ, ਮੈਂ ਉਹਨਾਂ ਦੇ ਗਾੜੀ ਬੇਨਤੀ ਕਰਨੀ ਚਾਹੁੰਦਾ, ਟਰੈਕਟਰ ਤੋਂ ਵੱਧ ਤੋਂ ਵੱਧ ਚੜ੍ਹ ਕੇ ਟਰੈਕਟਰ ਲੈ ਕੇ ਆਉਣ ਇੱਥੇ ਤੇ ਉਹ ਆ ਬੰਨ੍ਹ ਨੂੰ ਸਾਡੇ ਨੂੰ ਇਹਨੂੰ ਪੱਕਾ ਮੁਕੰਮਲ ਕਰ ਦੇਣ, ਸਾਨੂੰ ਕੋਈ ਤੰਗੀ ਨਾ ਇਹ ਪਿੰਡ ਨੂੰ ਆਵੇ। ਤੇ ਨਹੀਂ ਤੇ ਕੋਈ ਵੀ ਕਿਸੇ ਤੋਂ ਲੰਘਣ ਦੀ ਵੀ ਐਡੀ ਤੰਗੀ ਹੈਗੀ ਆ ਵੀ ਕੋਈ ਬਾਹਰ ਨੂੰ ਵੀ ਨਹੀਂ ਜਾ ਸਕਦਾ, ਸ਼ਹਿਰ ਨੂੰ ਵੀ ਕੋਈ ਸਾਡਾ ਇੱਥੋਂ ਪਰਿਵਾਰ ਦਾ ਜੀ ਨਹੀਂ ਜਾ ਸਕਦਾ।
ਬਾਪੂ ਜੀ, ਜਿਵੇਂ ਆਪਾਂ ਗੱਲ ਕਰੀਏ, ਲੀਡਰ ਵੀ ਆਏ ਨੇ, ਕਲਾਕਾਰ ਵੀ ਆਏ ਨੇਗੇ, ਵੀ ਕੋਈ ਸਹਿਯੋਗ ਮਿਲਿਆ ਕਿ ਗੱਲਾਂ ਹੀ ਨੇ?
ਜਿਹੜੇ ਭਗਵੰਤ ਮਾਨ ਆਇਆ, ਉਹ ਤੇ ਉਦਣ ਇੱਥੋਂ ਪੁਲ ਤੋਂ ਹੀ ਘੁੰਮ ਕੇ ਚੱਲ ਗਿਆ ਵਾ।
ਅੱਛਾ।
ਉਹ ਨਹੀਂ ਗਾਂਹ ਆਇਆ, ਉਹ ਨਾ ਉਹਨੇ ਇੱਥੇ ਗਾਂਹ ਕਿਸੇ ਦੀ ਆ ਕੇ ਸਾਰ ਹੀ ਲਈ ਆ। ਤੇ ਸੁਖਬੀਰ ਬਾਦਲ ਆਇਆ, ਉਹਨੇ ਉੱਥੋਂ ਆ ਕੇ ਪੈਸੇ ਵੀ ਦਿੱਤੇ ਆ ਇਹਨਾਂ ਨੂੰ, ਸੰਗਤ ਨੂੰ, ਜਿੰਨੇ ਮੋਹਤਬਾਰ ਬੰਦੇ ਸੀ।
ਅੱਛਾ।
ਤੇ ਬਾਬੇ ਸੁੱਖਾ ਉਹਨੂੰ ਵੀ ਦੇ ਕੇ ਗਏ। ਉਦਣ ਉਹਨਾਂ ਨੇ ਆਖਿਆ ਵੀ ਬਾਬਾ ਜੀ ਬੰਨ ਬਣਾਓ ਜਿੱਦਾਂ ਵੀ ਵੱਜਦਾ ਵਾ, ਜਿਹੜਾ ਇਹ ਟੁੱਟਾ ਜਿੱਥੋਂ ਇੱਥੋਂ ਤੋੜ ਟੁੱਟੀ ਉੱਥੋਂ ਉੱਥੋਂ ਵਧੀਆ ਬਣਾਓ ਤੇ ਕੋਈ ਗੱਲ ਨਹੀਂ, ਜੇ ਤੁਹਾਨੂੰ ਤੇਲ ਦੀ ਲੋੜ ਪਈ, ਜਿੰਨੇ ਵੀ 1000 ਲੀਟਰ ਦੀ ਪਈ, ਮੈਂ ਤੁਹਾਨੂੰ ਭੇਜੂੰਗਾ। ਤੇ ਬਾਬਾ ਸੁੱਖਾ ਹੋਂ ਦੀ ਬਹੁਤ ਮਿਹਰਬਾਨੀ ਆ, ਉਹਦੀ ਸੰਗਤ ਲੱਗੀ ਖੜੀ ਆ, ਬਾਬੇ ਸੀਚੇ ਵਾਲੀਏ ਦੀ ਸੰਗਤ ਲੱਗੀ ਖੜੀ ਆ, ਸੀਚੇ ਵਾਲੇ ਦੀਆਂ ਮਸ਼ੀਨਾਂ ਲੱਗੀਆਂ ਖੜੀਆਂ ਵਾ।
ਸਾਰੀਆਂ ਜੀ।
ਆ ਉਹ ਜੀਸੀਬੀ ਉਹਦੀਆਂ ਹੀ ਆ, ਬਾਬੇ ਸੀਚਾ ਵਾਲੇ ਦੀਆਂ।
ਮੈਨੂੰ ਆਏ ਵੀ ਮੈਂ ਸਰਕਾਰ ਦਾ ਕੀ ਲੱਗਿਆ ਜੀ ਇੱਥੇ?
ਸਰਕਾਰ ਦਾ ਇੱਕ ਪੈਸਾ ਵੀ ਨਹੀਂ ਇੱਥੇ ਲੱਗਿਆ, ਸਰਕਾਰ ਦਾ ਕੋਈ ਪੈਸਾ ਨਹੀਂ ਲੱਗਾ ਜੇ ਇੱਥੇ।
ਅੱਛਾ।
ਭਗਵੰਤ ਮਾਨ ਨੇ ਇੱਕ ਵਾਰ ਵੀ ਆ ਕੇ ਨਹੀਂ ਵੇਖਿਆ ਵੀ ਇੱਥੇ ਕੀ ਬਣਦਾ ਤੇ ਕੀ ਨਹੀਂ ਬਣਦਾ।
ਅੱਛਾ।
ਹਾਂ, ਆਪਾਂ ਹੋਰ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਭਾਵੇਂ ਕੋਈ ਚੰਗਾ ਅਫਸਰ ਆ ਚਾਹੇ ਕੋਈ ਮਾੜਾ ਵਾ, ਆਪਾਂ ਇਹੋ ਉਹਦੇ ਗਾੜੀ ਬੇਨਤੀ ਕਰਦੇ ਆ ਵੀ ਸਾਡੇ ਆ ਲੋਕਾਂ ਦੀ ਹੈਲਪ ਕੀਤੀ ਜਾਵੇ, ਸਾਡਾ ਇਹ ਬੰਨ ਚੌੜਾ ਚੋਖਾ ਵੱਜ ਜਵੇ ਤੇ ਇਹ ਸੌਖੇ ਦਿਨ ਇਹਨਾਂ ਲੋਕਾਂ ਦੇ ਪ੍ਰਤੀਤ ਹੋਏ, ਨਹੀਂ ਤੇ ਇਹਨਾਂ ਨੂੰ ਰੋਟੀ ਵੀ ਨਹੀਂ ਮਿਲਣੀ ਜਿਹੜੇ ਹਾਲ ਬਣੇ ਪਏ ਆ।
ਬਾਪੂ ਜੀ, ਅੱਗੇ ਜਿਵੇਂ ਹੁਣ ਕਣਕ ਦਾ ਟਾਈਮ ਆ ਗਿਆ, ਵੀ ਲੱਗਦਾ ਵੀ ਉਦੋਂ ਤੱਕ ਠੀਕ ਹੋਊਗਾ ਕਿ ਨਹੀਂ?
ਉਧਰੋਂ ਰਾਣਾ ਗੁਰਜੀਤ ਸਿੰਘ ਰਾਣਾ, ਉਹਦੀ ਵੀ ਬਹੁਤ ਮਿਹਰਬਾਨੀ, ਉਹ ਤੇਲ ਵੀ ਸਾਨੂੰ ਗੁਰਜੀਤ ਰਾਣਾ ਭੇਜ ਰਿਹਾ ਵਾ।
ਅੱਛਾ।
ਉਹ ਆਪਣਾ ਹੈਗਾ ਵਾ ਨਾ ਲੀਡਰ ਉਹ ਇੰਦਰ ਪ੍ਰਤਾਪ, ਉਹ ਉਹਨਾਂ ਦੀ ਵੀ ਬਹੁਤ ਮਿਹਰਬਾਨੀ ਆ, ਉਹ ਵੀ ਬਹੁਤ ਸੰਗਤ ਦੀ ਸੇਵਾ ਕਰਨ ਡਏ ਆ। ਉਹਨੇ ਬੇੜੀਆਂ ਵੀ ਜਿੰਨੀਆਂ ਵਾ ਉਹਨੇ ਸਾਨੂੰ ਦਿੱਤੀਆਂ ਵਾ, ਉਹਨੇ ਬਹੁਤ ਸਾਡਾ ਸਹਿਯੋਗ ਦਿੱਤਾ ਵਾ ਰਾਣਾ ਸਾਹਿਬ ਦੇ ਗੁਰਜੀਤ ਨੇ। ਉਹਦੇ ਆ ਲਾ ਲਓ ਆ ਵੀ ਇੱਥੇ ਆ ਵੀ ਬੇੜੀ ਵੱਜੀ ਆ, ਉਹਦੀ ਵੱਜੀ ਆ ਮੂਹੇ ਤੇ। ਤੇ ਅਜੇ ਤੱਕ ਵੀ ਜਦੋਂ ਆਉਂਦਾ ਨਾ, ਉਹ ਕੋਈ ਨਹੀਂ ਵੇਖਦਾ ਵੀ ਮੈਂ ਪਾਣੀ 'ਚ ਵੜਨਾ, ਕੋਈ ਨਹੀਂ ਵੇਖਦਾ ਮੈਂ ਗਾਰੇ 'ਚ ਵੜਨਾ, ਜਿੱਧਰ ਦੀ ਮਰਜ਼ੀ ਆਉਂਦਾ ਦਿੱਤੀ ਤੋਂ ਸੋ ਇਹਨਾਂ ਸੰਗਤ ਨਾਲ ਪੂਰਾ ਸਹਿਯੋਗ ਦਿੰਦਾ ਵਾ। ਜਿੰਨਾ ਵੱਧ ਤੋਂ ਵੱਧ ਸਾਡੀ ਇਹੋ ਬੇਨਤੀ ਆ, ਵੱਧ ਤੋਂ ਵੱਧ ਇੱਥੇ ਸੰਗਤ ਟਰੈਕਟਰ ਪਹੁੰਚਾਵੇ, ਵੱਧ ਤੋਂ ਵੱਧ ਤੇਲ ਪਾਣੀ ਪਹੁੰਚਾਵੇ ਤੇ ਆ ਸਾਡਾ ਬੰਨ ਤੋੜ ਜਿਹੜਾ ਇਹ ਸਾਬਤ ਕੀਤਾ ਜਾਵੇ।
ਮੈਮ, ਇਹ ਬੇਟਾ ਮੇਰਾ, ਇਹਦੀ ਬਾਂਹ ਜਿਹੜੀ ਨਾ ਮਤਲਬ ਜਿਹੜੀਆਂ ਜਮਾਂਦਰੂ ਹੀ ਆ, ਨਸਾਂ ਬਲੌਕ ਹੋ ਗਈਆਂ ਵਾ ਇਹਦੀਆਂ।
ਹੂੰ। ਹੂੰ।
ਤੇ ਉਹ ਡਾਕਟਰਾਂ ਨੇ ਇਹਦਾ ਖਰਚਾ ਦੱਸਿਆ ਲੱਖ ਤੋਂ 1.5 ਲੱਖ ਰੁਪਏ।
ਹੂੰ
ਤੇ ਮਤਲਬ ਹੁਣ ਤੇ 19 ਚ ਵੀ ਪਾਣੀ ਆ ਗਿਆ, 23 ਚ ਵੀ ਪਾਣੀ ਆ ਗਿਆ, ਹੁਣ 25 ਚ ਤੇ ਬਿਲਕੁਲ ਜਿਹੜਾ ਬਿਲਕੁਲ ਖਤਮ ਹੀ ਕਰ ਗਿਆ ਨਾ।
ਹੂੰ
ਤੇ ਮਤਲਬ ਇਹਦਾ ਆਪਰੇਸ਼ਨ ਹੋਣਾ ਵਾ, ਡਾਕਟਰ ਨੇ ਕਿਹਾ ਵਾ ਕਿ ਮਤਲਬ ਇਹ 14 ਸਾਲ ਦਾ ਹੋ ਗਿਆ ਵਾ ਤੇ 2 ਸਾਲ ਹੋ ਰਿਹਾ, ਜੇ 2 ਸਾਲ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਰੇਸ਼ਨ ਨਹੀਂ ਕਰਵਾਇਆ ਤੇ ਫਿਰ ਇਹ ਬਾਂਹ ਜਿਹੜੀ ਇਹਦੀ ਮਤਲਬ ਸੁੱਕ ਜੂਗੀ।
ਹੂੰ ਹਾਂਜੀ। ਬਹੁਤ ਔਖਾ ਭੈਣੇ, ਘਰ ਵੀ ਗਏ ਹਨਾ, ਤੇ ਆਪਾਂ ਸੋਚ ਵੀ ਨਹੀਂ ਸਕਦੇ ਹਨਾ ਵੀ ਬੱਚਾ ਵੀ ਠੀਕ ਨੀ ਗਾ, ਕਿਹੋ ਜਿਹੇ ਹਾਲਾਤ ਬਣ ਗਏ।
ਉਹ ਹੀ ਨਾ, ਫਸਲ ਤੋਂ ਹੀ ਤੇ ਸਾਰਾ ਕੁਝ ਜੱਟ ਨੇ ਕਰਨਾ ਹੁੰਦਾ।
ਪਿੱਛੇ ਹੋ ਜਾ ਥੋੜਾ,
ਹੂੰ
ਤੇ 19 ਦੇ ਵੀ,
ਪਿੱਛੇ ਹੋ ਵੀਰੇ।
ਹੂੰ
ਹਾਂਜੀ, ਤੇ ਸਾਡੀ ਜਿੰਨੀ ਕੁ ਹੋ ਸਕੇ ਅਸੀਂ ਤੁਹਾਨੂੰ ਇਹੋ ਹੀ ਬੇਨਤੀ ਕਰਦੇ ਹਾਂ ਵੀ ਸਾਡੀ ਮਦਦ ਕੀਤੀ ਜਾਵੇ ਤੇ ਅਸੀਂ ਜਿਹੜਾ ਬੱਚੇ ਦਾ ਆਪਰੇਸ਼ਨ ਕਰਾ ਲਈਏ 2 ਸਾਲ ਤੋਂ ਪਹਿਲਾਂ ਪਹਿਲਾਂ, ਤੇ ਇਹਦੀ ਬਾਂਹ ਜਿਹੜੀ ਥੋੜੀ ਬਹੁਤ ਕੰਮ ਕਰਨ ਜੋਗੀ ਰਹਿ ਜੇ।
ਠੀਕ ਹੈ, ਇਹ ਮਤਲਬ ਹਿਲਜੁਲ ਕਰਦਾ ਕੁਛ ਹੈ?
ਹਾਂਜੀ, ਕਰਦਾ ਵਾ, ਬਟ ਵੇਖੋ ਇੱਥੋਂ ਹੀ ਨਾ ਇਹ ਬਾਂਹ ਵੀ ਆਪਰੇਸ਼ਨ ਕਰਾਇਆ ਪਰ ਇਹ ਨਹੀਂ ਸਕਸੈਸਫੁਲ ਨਹੀਂ ਹੋਇਆ ਇਹ।
ਹੂੰ
ਹਾਂਜੀ,
ਫੀਲ ਹੁੰਦਾ ਕੁਛ ਹੈ?
ਹੁੰਦਾ ਹੈ ਪਰ ਉਹ ਬਾਂਹ ਜਿੰਨਾ ਨਹੀਂ ਚੁੱਕ ਸਕਦਾ, ਬਹੁਤ ਘੱਟ ਵਜਨ ਚੁੱਕਦੀ ਹੈ ਬਾਂਹ ਜਿਹੜੀ ਇਹਦੀ ਇਹ।
ਠੀਕ ਕਰਨੀ ਬਾਂਹ ਹੈ? ਕਿਆ ਕਰੇਗਾ ਜੇ ਬਾਂਹ ਠੀਕ ਹੋ ਗਈ ਫਿਰ? ਹੈ ਦੱਸ ਫਿਰ, ਪੜੇਗਾ ਹੈ? ਕੁੱਟੇਗਾ ਤਾਂ ਨਹੀਂ ਕਿਸੇ ਨੂੰ? ਹੈ?
ਇਹਦੀ ਤੇ ਕੋਲ ਕਬੱਡੀ ਦੀ ਰੀਝ ਹੈ।
ਕਬੱਡੀ ਦੀ ਰੀਝ ਹੈ ਇਹ ਤੇ, ਰੇਡ ਪਾਊਗਾ ਫਿਰ। ਹੈ ਮੇਰਾ ਵੀਰ ਰੇਡ ਪਾਉਣ ਵਾਲਾ ਹੋ ਜੇ ਜਲਦੀ ਤੇ ਠੀਕ ਹੋਵੇ, ਅਸੀਂ ਅਰਦਾਸ ਕਰਦੇ ਹਾਂ। ਭਾਈ ਜਿੰਨੇ ਵੀ ਲੋਕ ਜੁੜੇ ਹੈਗੇ ਸਾਡੇ ਨਾਲ, ਦੂਰੋਂ ਦੇਖਦੇ ਆ ਸਾਨੂੰ, ਤਾਂ ਇਹਨਾਂ ਦੀ ਸਪੋਰਟ ਕਰੋ। ਇੱਕ ਮਾਂ ਦੇਖੋ, ਘਰ ਵੀ ਖਰਾਬ ਹੋ ਗਏ ਸਾਰੇ, ਇੰਨਾ ਨੁਕਸਾਨ ਹੋ ਗਿਆ ਹੜ੍ਹਾਂ ਕਾਰਨ। ਦੇਖੋ ਇੱਕ ਬੱਚੇ ਦਾ ਇਲਾਜ ਕਰਾਉਣਾ ਸੀਗਾ ਤੇ ਉਹ ਵੀ ਪੈਸੇ ਖਤਮ ਹੋ ਗਏ। ਤੇ ਤੁਸੀਂ ਪਲੀਜ਼ ਜਿੱਥੇ ਵੀ ਸਾਡੇ ਨਾਲ ਜੁੜੇ ਹੋਗੇ ਤੁਸੀਂ ਜ਼ਰੂਰ ਇਹਨਾਂ ਦੀ ਹੈਲਪ ਕਰੋ ਤਾਂ ਕਿ ਇਹ ਬੱਚਾ ਆਪਣੇ ਸੁਪਨੇ ਜਿਹੜੇ ਆ ਪੂਰੇ ਕਰ ਸਕੇ। ਐਵੇਂ ਮਾਂ ਰੋਂਦੀ ਦੇਖੀ ਨਹੀਂ ਜਾਂਦੀ।